ਸਿਵਲ ਸਰਜਨ ਅਤੇ ਡੀਆਈਓ ਹੁਸ਼ਿਆਰਪੁਰ ਦੇ ਨਿਰਦੇਸ਼ਾਂ ਅਤੇ ਸੀਐਚਸੀ ਬੁੱਢਾਵੜ ਦੀਆਂ ਹਦਾਇਤਾਂ ਅਨੁਸਾਰ 1 ਜੁਲਾਈ ਤੋਂ 31 ਅਗਸਤ ਤੱਕ ਚਲਾਈ ਜਾ ਰਹੀ ਦਸਤ ਰੋਕੂ ਮੁਹਿੰਮ ਅਧੀਨ ਹੈਲਥ ਇੰਸਪੈਕਟਰ ਸਰਵਣ ਮਸੀਹ ਸ਼ੇਰਗਿੱਲ ਅਤੇ ਸੁਖਦਿਆਲ ਦੀ ਅਗਵਾਈ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਟਾਂਡਾ ਰਾਮ ਸਹਾਇ ਵਿਖੇ ਇੱਕ ਜਾਗਰੂਕਤਾ ਰੈਲੀ ਦੇ ਨਾਲ-ਨਾਲ ਡੇਂਗੂ ਦੀ ਰੋਕਥਾਮ ਅਤੇ ਨਸ਼ੇ ਦੇ ਮਾੜੇ ਪ੍ਰਭਾਵਾਂ ਸੰਬੰਧੀ ਜਾਗਰੂਕ ਕਰਨ ਲਈ ਸੈਮੀਨਾਰ ਦਾ ਆਯੋਜਨ ਕੀਤਾ ਗਿਆ। ਇਸ ਰੈਲੀ ਅਤੇ ਸੈਮੀਨਾਰ ਵਿੱਚ ਅਧਿਆਪਕ ਸਾਹਿਬਾਨਾਂ ਦੀ ਹਾਜ਼ਰੀ ਵਿੱਚ school principal Balbir Singh, health inspector ਸਰਵਣ ਮਸੀਹ ਸ਼ੇਰਗਿੱਲ ਅਤੇ ਹੈਲਥ ਇੰਸਪੈਕਟਰ ਸੁਖਦਿਆਲ ਵੱਲੋਂ ਵਿਦਿਆਰਥੀਆਂ ਨੂੰ ਸਿਹਤ ਵਿਭਾਗ ਦੀ ਦਸਤ ਰੋਕੂ ਮੁਹਿੰਮ ਦਾ ਹਿੱਸਾ ਬਣਨ ਦੇ ਨਾਲ-ਨਾਲ ਇਸ ਦੀ ਰੋਕਥਾਮ ਅਤੇ ਡੇਂਗੂ ਦੀ ਰੋਕਥਾਮ, ਸਾਵਧਾਨੀਆਂ ਅਤੇ ਨਸ਼ੇ ਦੇ ਮਾੜੇ ਪ੍ਰਭਾਵਾਂ ਸੰਬੰਧੀ ਜਾਗਰੂਕ ਕੀਤਾ। ਇਸ ਮੌਕੇ ਬੱਚਿਆਂ ਵਿਚਾਲੇ ਉਪਰੋਕਤ ਵਿਸ਼ੇ ਤੇ ਪੋਸਟਰ ਮੇਕਿੰਗ, ਭਾਸ਼ਣ ਅਤੇ ਕੁਇਜ਼ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਵਿਦਿਆਰਥੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਪਹਿਲੀਆਂ ਤਿੰਨ ਪੋਜੀਸ਼ਨਾਂ ਹਾਸਲ ਕਰਨ ਵਾਲੇ ਵਿਦਿਆਰਥੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਜਿੱਥੇ ਹੈਲਥ ਇੰਸਪੈਕਟਰ ਹੋਰਾਂ ਰੈਲੀ ਅਤੇ ਸੈਮੀਨਾਰ ਦੇ ਮੰਤਵ ਨੂੰ ਵਿਦਿਆਰਥੀਆਂ ਅਤੇ ਲੋਕਾਂ ਨੂੰ ਨਸ਼ੇ ਦੇ ਮਾੜੇ ਪ੍ਰਭਾਵਾਂ ਸੰਬੰਧੀ ਜਾਗਰੂਕ ਕਰਨਾ, ਦਸਤ ਅਤੇ ਡੇਂਗੂ ਦੀ ਰੋਕਥਾਮ ਲਈ ਸਾਫ਼ ਸਫਾਈ ਅਤੇ ਸਾਵਧਾਨੀਆਂ ਵਰਤਣ ਲਈ ਜਾਗਰੂਕ ਕਰਨਾ ਦੱਸਿਆ, ਉੱਥੇ ਸਕੂਲ ਪ੍ਰਿੰਸੀਪਲ ਹੋਰਾਂ ਸਰਕਾਰ ਅਤੇ ਸਿਹਤ ਵਿਭਾਗ ਦੇ ਉਪਰਾਲੇ ਦੀ ਸ਼ਲਾਘਾ ਕੀਤੀ ਅਤੇ ਵਿਦਿਆਰਥੀਆਂ ਨੇ ਵੀ ਇਸ ਸੈਮੀਨਾਰ ਨੂੰ ਜਾਣਕਾਰੀ ਭਰਪੂਰ ਦੱਸਿਆ। ਇਸ ਮੌਕੇ ਸਿਹਤ ਕਰਮਚਾਰੀ ਜਸਵੀਰ ਕੁਮਾਰ, ਅਧਿਆਪਕ ਸਾਹਿਬਾਨ ਗੁਰਿੰਦਰ ਸਿੰਘ, ਸੁਖਵਿੰਦਰ ਸਿੰਘ, ਸੋਨਿਕਾ ਮਿੱਤਲ, ਵਰਿੰਦਰ ਕੌਰ, ਕਰਮਜੀਤ ਕੌਰ, ਕਮਲਜੀਤ ਕੌਰ, ਰੇਨੂ ਕੁਮਾਰੀ, ਗੁਰਪ੍ਰੀਤ ਕੌਰ, ਰੰਜਨਾ ਨਰਿਆਲ, ਨੀਰਜ ਬਾਲਾ ਅਤੇ ਪਰਮਿੰਦਰ ਕੌਰ ਦੇ ਨਾਲ-ਨਾਲ ਸਮੂਹ ਵਿਦਿਆਰਥੀ ਹਾਜ਼ਰ ਰਹੇ। News Charda Punjab ਲਈ ਧਰਮਚੰਦ, ਮੁਕੇਰੀਆਂ।
ਸਾਡੇ respected civil surgeon Hoshiarpur doctor Balwinder Kumar ji ਔਰ ਡੀਆਈਓ ਮੈਡਮ ਡਾਕਟਰ ਸੀਮਾ ਗਰਗ ਜੀ ਦੇ ਹੁਕਮਾਂ ਤਹਿਤ ਔਰ ਸਾਡੇ ਰਿਸਪੈਕਟਡ ਐਸਐਮਓ ਬੁੱਢਾਵੜ ਡਾਕਟਰ ਸ਼ੈਲੀ ਬਾਜਵਾ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਸੀਨੀਅਰ ਸੈਕੰਡਰੀ ਸਕੂਲ ਟਾਂਡਾ ਰਾਮ ਸਹਾਇ ਦੇ ਵਿੱਚ ਇੱਕ ਦਸਤ ਰੋਕੂ ਮੁਹਿੰਮ 2024, ਜੋ ਕਿ 1 ਜੁਲਾਈ ਤੋਂ ਲੈ ਕੇ 31 ਅਗਸਤ 2024 ਤੱਕ ਚੱਲੇਗੀ, ਇਹਦੇ ਤਹਿਤ ਜਾਗਰੂਕਤਾ ਸੈਮੀਨਾਰ ਇੱਕ ਕਰਵਾਇਆ ਗਿਆ, ਜਿਹਦੇ ਵਿੱਚ ਬੱਚਿਆਂ ਦੇ ਕੋਲੋਂ ਭਾਸ਼ਣ, ਕੁਇਜ਼ ਮੁਕਾਬਲੇ ਔਰ ਪੋਸਟਰ ਮੇਕਿੰਗ ਔਰ ਇਹਦੇ ਨਾਲ ਇੱਕ ਰੈਲੀ ਕੀਤੀ ਗਈ ਆ, ਜਿਹਦੇ ਵਿੱਚ ਦਸਤ ਦੇ ਸਬੰਧ ਦੇ ਵਿੱਚ ਜਾਗਰੂਕਤਾ ਪੈਦਾ ਹੋ ਸਕੇ ਕਿ ਇਹਦੇ ਬਾਰੇ ਅਸੀਂ ਇਹਦੇ ਤੋਂ ਕਿਵੇਂ ਬਚਣਾ ਆ। ਇਹਦੇ ਨਾਲ ਨਾਲ ਅਸੀਂ ਬੱਚਿਆਂ ਨੂੰ ORS ਦੇ ਘੋਲ ਸੰਬੰਧੀ ਔਰ ਸਾਫ਼ ਸਫਾਈ ਸੰਬੰਧੀ ਜਾਣਕਾਰੀ ਦਿੱਤੀ ਆ। ਔਰ ਇਸ ਦੇ ਨਾਲ ਨਾਲ ਅੱਜ ਜੋ ਜੁਲਾਈ ਮੰਥ ਦੇ ਵਿੱਚ ਡੇਂਗੂ ਦਾ ਚੱਲ ਰਿਹਾ ਸੀਗਾ ਸਾਡਾ ਕੈਂਪ, ਉਹਦੇ ਤਹਿਤ ਵੀ ਅਸੀਂ ਬੱਚਿਆਂ ਨੂੰ ਜਾਣਕਾਰੀ ਦਿੱਤੀ ਆ ਇਹਦੇ ਲਾਰਵੇ ਸੰਬੰਧੀ ਔਰ ਟੀਚਰਸ ਨੂੰ ਵੀ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਆ ਕਿ ਡੇਂਗੂ ਦਾ ਲਾਰਵਾ ਕੀ ਹੁੰਦਾ ਆ ਔਰ ਇਹ ਡੇਂਗੂ ਕਿਵੇਂ ਸਰੀਰ ਦੇ ਵਿੱਚ ਇਫੈਕਟ ਕਰਦਾ ਆ, ਇਹਦੇ ਤੋਂ ਅਸੀਂ ਕਿਵੇਂ ਬਚਣਾ ਆ। ਔਰ ਡਰਾਈ ਡੇ ਫਰਾਈਡੇ ਦੀ ਮਹੱਤਤਾ ਦੱਸਦੇ ਹੋਏ ਬੱਚਿਆਂ ਨੂੰ ਔਰ ਟੀਚਰਸ ਨੂੰ ਦੱਸਿਆ ਗਿਆ ਕਿ ਹਰ ਸ਼ੁੱਕਰਵਾਰ ਨੂੰ ਆਪਣੇ ਘਰਾਂ ਦੇ ਵਿੱਚ ਕੂਲਰਾਂ ਦੀ ਚੰਗੀ ਤਰ੍ਹਾਂ ਨਾਲ ਸਫਾਈ ਕਰਨੀ ਆ ਔਰ ਬਰਸਾਤ ਦੇ ਦਿਨਾਂ ਦੇ ਵਿੱਚ ਗਮਲਿਆਂ ਦੇ ਵਿੱਚ ਪਾਣੀ ਇਕੱਠਾ ਨਹੀਂ ਹੋਣ ਦੇਣਾ ਚਾਹੀਦਾ, ਕਿਉਂਕਿ ਡੇਂਗੂ ਦਾ ਜੋ ਲਾਰਵਾ ਆ, ਇਹ ਸਾਫ਼ ਖੜ੍ਹੇ ਪਾਣੀ ਦੇ ਵਿੱਚ ਪੈਦਾ ਹੁੰਦਾ ਆ। ਔਰ ਇਹਦੇ ਨਾਲ ਨਾਲ ਜਿਹੜਾ ਸ਼ਾਮ ਦੇ ਟਾਈਮ ਦੇ ਉੱਤੇ ਆਪਾਂ ਜਦੋਂ ਘਰ ਤੋਂ ਬਾਹਰ ਜਾਣਾ ਆ ਤਾਂ ਸਾਨੂੰ ਪੂਰੀਆਂ ਬਾਹਾਂ ਦੇ ਕੱਪੜੇ ਪਾਉਣੇ ਚਾਹੀਦੇ ਆ, ਰਾਤ ਨੂੰ ਮੱਛਰਦਾਨੀ ਦਾ ਉਪਯੋਗ ਕਰਨਾ ਚਾਹੀਦਾ ਆ ਔਰ ਘਰਾਂ ਦੀਆਂ ਛੱਤਾਂ ਦੇ ਉੱਤੇ ਅਗਰ ਕੋਈ ਕੰਟੇਨਰਸ ਪਏ ਨੇ ਜਾਂ ਟਾਇਰ ਪਏ ਨੇ ਤਾਂ ਬਰਸਾਤ ਦੇ ਦਿਨਾਂ ਦੇ ਵਿੱਚ ਇੱਕ ਵਾਰੀ ਉਹਨਾਂ ਨੂੰ ਜ਼ਰੂਰ ਚੈੱਕ ਕਰਨਾ ਆ ਕਿ ਕਿਤੇ ਉੱਥੇ ਪਾਣੀ ਤਾਂ ਨਹੀਂ ਇਕੱਠਾ ਜਿਹਦੇ ਵਿੱਚ ਡੇਂਗੂ ਦਾ ਲਾਰਵਾ ਪੈਦਾ ਹੋ ਸਕੇ। ਔਰ ਇਹਦੇ ਨਾਲ ਨਾਲ ਅਸੀਂ ਇੱਕ ਤੰਬਾਕੂ ਜੋ ਇਹਦੇ ਬੁਰੇ ਪ੍ਰਭਾਵ ਨੇ, ਉਹ ਕਿਵੇਂ ਸਰੀਰ ਦੇ ਉੱਤੇ ਇਫੈਕਟ ਕਰਦੇ ਨੇ, ਇਹਦੇ ਬਾਰੇ ਵੀ ਬੱਚਿਆਂ ਨੂੰ ਔਰ ਟੀਚਰਸ ਨੂੰ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਆ। ਸਾਡੇ ਰਿਸਪੈਕਟਡ ਪ੍ਰਿੰਸੀਪਲ ਸਾਹਿਬ ਔਰ ਟੀਚਰ ਸਾਹਿਬਾਨ, ਇਹਨਾਂ ਦਾ ਬਹੁਤ ਹੀ ਅੱਛਾ ਸਹਿਯੋਗ ਰਿਹਾ, ਸਾਨੂੰ ਇਹਨਾਂ ਨੇ ਬਹੁਤ ਅੱਛਾ ਸਹਿਯੋਗ ਦਿੱਤਾ ਔਰ ਬੱਚਿਆਂ ਨੇ ਵੀ ਇੰਨੀ ਗਰਮੀ ਦੇ ਵਿੱਚ ਇਹਦੇ ਵਿੱਚ ਬਹੁਤ ਅੱਛਾ ਪਾਰਟੀਸਪੇਟ ਕੀਤਾ। ਬੱਚਿਆਂ ਦਾ ਔਰ ਸਾਡੇ ਰਿਸਪੈਕਟਡ ਪ੍ਰਿੰਸੀਪਲ ਸਾਹਿਬ ਔਰ ਟੀਚਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ।
ਸਰ, ਇਹ ਬਹੁਤ ਵਧੀਆ ਉਪਰਾਲਾ ਹੈ ਪੰਜਾਬ ਸਰਕਾਰ ਵੱਲੋਂ ਬੱਚਿਆਂ ਨੂੰ ਜਾਗਰੂਕ ਕਰਨ ਦਾ, ਕਿਉਂਕਿ ਜੇ ਬੱਚੇ ਜਾਗਰੂਕ ਹੋਣਗੇ ਤਾਂ ਪੇਰੈਂਟਸ ਜਾਗਰੂਕ ਹੋਣਗੇ, ਸਮਾਜ ਜਾਗਰੂਕ ਹੋਊਗਾ, ਉਹਦੇ ਆਂਢੀ ਗੁਆਂਢੀ ਹੋਣਗੇ। ਜਿੱਦਾਂ ਸਾਡੇ ਇੱਥੇ ਅੱਜ 400-500 ਬੱਚਿਆਂ ਨੇ ਪਾਰਟਿਸਿਪੇਟ ਕੀਤਾ ਇਹਦੇ ਵਿੱਚ। ਇਹਦੇ ਵਿੱਚ ਸਾਡੇ ਕੋਲ ਸਾਡੇ ਜਿਹੜੇ ਹੈਲਥ ਸਾਡੇ ਅਫਸਰ ਸਾਹਿਬਾਨ ਸੀਗੇ, ਸੁਖਦਿਆਲ ਜੀ ਹੈ, ਨਾਲ ਸਾਡੇ ਨਾਲ ਸਰਵਨ ਜੀ ਹੈਗੇ, ਉਹਨਾਂ ਦੇ ਹੈਲਥ ਵਰਕਰ ਆਏ ਸੀਗੇ ਪੰਜਾਬ ਸਰਕਾਰ ਵੱਲੋਂ, ਬੁੱਢਾ ਜਿਹੜੀ ਸਾਡੀ ਫਾਰਮੇਸੀ, ਉਹਦੇ ਵਿੱਚੋਂ PGSC ਜੀ ਵੱਲੋਂ ਆਏ ਸੀਗੇ। ਉਹਨਾਂ ਨੇ ਬੱਚਿਆਂ ਨੂੰ ਬਹੁਤ ਬਹੁਮੁੱਲੀਆਂ ਜਿਹੜੀਆਂ ਜਾਣਕਾਰੀ ਦਿੱਤੀਆਂ ਡੇਂਗੂ ਬਾਰੇ, ਮਲੇਰੀਏ ਬਾਰੇ, ਨਸ਼ਿਆਂ ਬਾਰੇ, ਨਸ਼ਿਆਂ ਦੇ ਬੀੜੀ, ਸਿਗਰਟ, ਤੰਬਾਕੂ ਬਾਰੇ ਔਰ ਬੱਚਿਆਂ ਨੂੰ ਸਾਫ਼ ਸੁਥਰਾ ਹਾਈਜੈਨਿਕ ਜਿਹੜਾ ਭੋਜਨ ਖਾਣ ਬਾਰੇ ਵੀ ਆਪਣੇ ਹੱਥ ਜਿਹੜੇ ਸਾਫ਼ ਸੁਥਰੇ ਰੱਖਣੇ ਆ, ਕਿਉਂਕਿ ਗੰਦੇ ਮੰਦੇ ਹੱਥਾਂ ਨਾਲ ਹੀ ਅਸੀਂ ਜਿਹੜਾ ਵਾ ਇਹਨੂੰ, ਜਿਹੜਾ ਸਾਡੇ ਅੰਦਰ ਬੈਕਟੀਰੀਆ ਫੈਲਦੇ ਆ। ਅਸੀਂ ਜਿੰਨਾ ਆਪਣੇ ਆਪ ਨੂੰ ਹਾਈਜੈਨਿਕ ਰੱਖਾਂਗੇ, ਹਾਈਜੈਨਿਕ ਖਾਣਾ ਖਾਵਾਂਗੇ, ਉਨਾ ਅਸੀਂ ਇਹਨਾਂ ਬਿਮਾਰੀਆਂ ਤੋਂ ਬਚਾਂਗੇ। ਮੈਂ ਸਮਝਦਾ ਵੀ ਇਸ ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ ਬੱਚਿਆਂ ਨੂੰ ਜਾਗਰੂਕ ਕਰਨਾ, ਹਰੇਕ ਮਤਲਬ ਵੱਧ ਤੋਂ ਵੱਧ ਹੋਣਾ ਚਾਹੀਦਾ ਹੈ। ਇਸ ਸਰਕਾਰ ਦੇ ਇਸ ਉਪਰਾਲੇ ਦੀ ਅਸੀਂ ਵੱਧ ਤੋਂ ਵੱਧ ਸ਼ਲਾਘਾ ਕਰਦੇ ਹਾਂ ਜੀ।